ਤੇ ਸੰਤ ਦਾ ਰੁਤਬਾ ਪਾਇਆ, ਸਾਰੇ ਬ੍ਰਹਮ ਦਾ ਗਿਆਨ ਹੋ ਗਿਆ। ਸੰਤਾਂ ਦਾ ਹਿਰਦਾ ਬਿਲਕੁਲ ਸਾਫ਼ ਸੀ। ਸਾਰੀ ਜ਼ਿੰਦਗੀ ਵਿੱਚ ਸੰਤ ਮਾਇਆ ਤੋਂ ਦੂਰ ਰਹੇ। ਉਸ ਪਰਮੇਸ਼ਰ ਦੀ ਆਰਾਧਨਾ ਇੱਕ ਕੱਚੇ ਮਕਾਨ ਵਿੱਚ ਕੀਤੀ। ਸੰਗਤਾਂ ਕਈ ਵਾਰੀ ਕਿਹਾ ਕਰਦੀਆਂ ਸਨ, ਬਾਬਾ ਜੀ ਇੱਕ ਅੱਛਾ ਮਕਾਨ ਬਣਾਈ। ਕਹਿਣ ਲੱਗੇ, ਨਹੀਂ, ਆਪਾਂ ਉਸ ਪਰਮੇਸ਼ਰ ਦੀ ਆਰਾਧਨਾ ਕਰਨੀ ਹੈ ਇੱਥੇ ਬੈਠ ਕੇ। ਸੰਤ ਬਾਬਾ ਹਜਾਰਾਂ ਸਿੰਘ ਜੀ ਬ੍ਰਹਮ ਗਿਆਨੀ ਉਸ ਪਰਮੇਸ਼ਰ ਦੇ ਨਾਲ ਲਗਨ ਲੱਗੀ ਹੋਈ ਏ। ਇੱਕ ਭੈਣ ਆਈ, ਜਿਹਦਾ ਕੋਈ ਪੁੱਤਰ ਨਹੀਂ।